ਸਤਿ ਸ਼੍ਰੀ ਅਕਾਲ ਵੀਰ ਜੀ, 2 ਦੰਦ ਦਾ ਮੁਕਾਬਲਾ ਸ਼ੁਰੂ ਹੋ ਗਿਆ ਤੇ ਨੀਲੀ ਰਾਵੀ ਦੇ ਵਿੱਚ ਕੈਟਾਗਰੀ ਦੇ ਵਿੱਚ ਤੁਹਾਨੂੰ ਵਿਖਾਉਂਦੇ ਆ। 2 ਦੰਦ ਦੇ ਵਿੱਚ ਇੱਕ ਤੋਂ ਇੱਕ ਟੌਪ ਤੋਂ ਟੌਪ ਝੋਟੀਆਂ ਪਹੁੰਚ ਗਏ ਆ, ਤੁਹਾਨੂੰ ਵਿਖਾ ਦਿੰਦੇ ਆ। ਇਹਨਾਂ ਦੀ ਖੂਬਸੂਰਤੀ ਵੇਖੀ ਬਣਦੀ ਆ। ਬਹੁਤ ਜ਼ਬਰਦਸਤ ਝੋਟੀਆਂ ਪਹੁੰਚ ਗਈਆਂ ਮੇਲੇ 'ਚ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਰੇ ਜਿਹੜੀਆਂ ਝੋਟੀਆਂ ਜਿੰਨੀਆਂ ਵੀ ਪਹੁੰਚੀਆਂ ਆ, ਇਹਨਾਂ ਦੀ ਪੂਰੀ ਰੌਂਡ ਲਾ ਕੇ ਤੁਹਾਨੂੰ ਵਿਖਾ ਦਿੰਦੇ ਆ। ਤੁਸੀਂ ਜੁੜੇ ਰਹਿਣਾ, ਜਿਹੜੇ ਵੀ ਨਵੇਂ ਜੁੜੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਤੋਂ ਇੱਕ ਵੀਰ ਰਾਜਾ ਜੀ, ਇਹ ਵੀ ਰਾਜੇ ਬੁੱਲ ਦੀ ਆ, ਇਹ ਵੀ ਝੋਟੀ ਰਾਜੇ ਬੁੱਲ ਦੀ ਆ। ਇਹਨਾਂ ਦੀ ਜਿਹੜੀ ਖੀਰੀਆਂ ਦੇ ਵਿੱਚ ਵੀ ਤੇ ਅੱਡਾ ਖੀਰੀਆਂ 'ਚ ਨਹੀਂ, ਸੌਰੀ, ਮਿਲਕਿੰਗ ਬਿਊਟੀ ਕੰਪੀਟੀਸ਼ਨ ਦੇ ਵਿੱਚ ਵੀ ਮੱਝ ਤੇ 10ਵੇਂ ਨੰਬਰ ਤੇ ਲੱਗੀ ਹੈ। ਤੇ ਵਿਖਾ ਸਕਦੇ ਹੋ, ਬਹੁਤ ਸ਼ਾਨਦਾਰ ਝੋਟੀਆਂ ਆ। ਤੇ ਇਹਨਾਂ ਦੇ ਪੈਕ ਮੱਝਾਂ ਦੀ ਖੂਬਸੂਰਤੀ ਵੇਖੀ ਬਣਦੀ ਆ ਝੋਟੀਆਂ ਦੀ। ਤੇ ਜਿਹੜੇ ਝੋਟੀਆਂ ਪਹੁੰਚੀਆਂ 2 ਦੰਦ ਦੇ ਵਿੱਚ ਤੇ ਇੱਕ ਤੋਂ ਇੱਕ ਟੌਪ ਆ। ਟੌਪ ਤਾਂ ਕਿਹਾ ਜਾਂਦਾ ਆ ਵੀ ਜਿਹੜੀਆਂ ਸਾਰੇ ਸਥਾਨਾਂ ਨੂੰ ਕੱਢਦੀਆਂ ਹੋਈਆਂ ਘਰੋਂ ਬਾਹਰ ਨਿਕਲ ਕੇ ਆ ਗਈਆਂ, ਉਹ ਟੌਪ ਹੀ ਆ। ਖੂਬਸੂਰਤੀ ਵੇਖੀ ਬਣਦੀ ਹੈ। ਘੁੰਮ ਕੇ ਵੀਰ ਤੋਂ ਮਾੜੀ ਜਿਹੀ ਗੱਲਬਾਤ ਵੀ ਕਰਦੇ ਵੀਰ ਦੇ ਨਾਲ। ਹਾਂਜੀ ਵੀਰ ਜੀ, ਕਿਹੜਾ ਪਿੰਡ ਆਪਣਾ ਜੀ?
ਲੱਲੇ ਪਿੰਡ ਆ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਲੱਲੇ ਪਿੰਡ, ਜ਼ਿਲ੍ਹਾ ਫਿਰੋਜ਼ਪੁਰ ਜੀ।
ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਦੇ ਨੇੜੇ ਹੈ ਜੀ।
ਤਲਵੰਡੀ ਭਾਈ ਦੇ ਨੇੜੇ ਜੀ।
ਸੰਦਾਂ ਵਾਲੀ ਜੀ।
ਸੰਦਾਂ ਦੇ ਨੇੜੇ। ਤੇ ਇਹ ਝੋਟੀ ਤੁਸੀਂ ਵਿਖਾ ਰਹੇ ਹੋ, ਇਹ ਕਿਹੜੇ ਬੁੱਲ ਦੀ ਹੈ?
ਇਹ ਡਾਇਮੰਡ ਦੀ ਹੈ ਜੀ।
ਅੱਛਾ, ਡਾਇਮੰਡ ਦੀ।
ਹਾਂਜੀ।
ਵਾਕਈ ਡਾਇਮੰਡ ਦੇ ਬੱਚੇ ਨਾ ਵੀ ਆਟੋਮੈਟਿਕ ਦੱਸਣ ਦੀ ਲੋੜ ਨਹੀਂ, ਵੇਖਣ ਨੂੰ ਜੀ ਕਰਦਾ ਤੇ ਉਹ ਆਣ ਕੇ ਪੁੱਛੀਦਾ ਵੀ ਤੇ ਉਹ ਡਾਇਮੰਡ ਬੁੱਲ ਦੇ ਨਿਕਲਦੇ ਆ।
ਹਾਂਜੀ।
ਤੇ ਇਹ ਬੱਚੇ ਜ਼ਿਆਦਾਤਰ ਦੁੱਧ ਤੇ ਵੀ ਆ ਰਹੇ ਆ। ਕਾਫੀ ਝੋਟੀਆਂ ਦੀ ਲੈਬ ਚਵਾਈ ਵੀ ਵੇਖੀ ਆ ਤੇ ਡਾਕਟਰ ਜਸਵਿੰਦਰ ਨੇ ਕਰਵਾਈ ਸੀ। ਤੇ ਝੋਟੀ ਨੇ, ਖੀਰੀ ਝੋਟੀ ਨੇ, ਇਹ 2 ਦੰਦ ਸੀ, ਕਨਫਰਮ ਨਹੀਂ ਤੇ ਪਰ ਉਹਨੇ 16 ਕਿਲੋ ਦੁੱਧ ਲਗਭਗ ਦਿੱਤਾ ਉਹਨੇ। ਤੇ ਡਾਇਮੰਡ ਦੀਆਂ ਝੋਟੀਆਂ ਮੇਲੇ ਵਿੱਚ ਬਹੁਤ ਕੰਪੀਟੀਸ਼ਨ ਮੱਲਾਂ ਮਾਰੀਆਂ।
ਇੱਕ ਦੋ ਦੰਦ ਝੋਟੀ ਆਪਣੀ।
ਵੀਰਾਂ ਦੀ ਇੱਕ ਝੋਟੀ ਡਾਇਮੰਡ ਦੀ 2 ਦੰਦ ਦੇ ਵਿੱਚ ਚਵਾਈ ਤੇ ਵੀ ਲੱਗੀ ਹੋਈ ਆ ਤੇ 2 ਦੰਦ ਦੇ ਵਿੱਚ ਚਵਾਈ ਤੇ ਲੱਗਣਾ ਵੀ ਕੰਪੀਟੀਸ਼ਨ ਜਾ ਕੇ ਬਹੁਤ ਵੱਡੀ ਗੱਲ ਆ। ਤੇ ਇਹ ਵੀ ਝੋਟੀ ਕਿਸੇ ਨਾ ਕਿਸੇ ਨੰਬਰ ਤੇ ਪਹੁੰਚੂਗੀ ਤੇ ਜੇ ਨੰਬਰ ਤੇ ਆਈ ਵੀਰਾਂ ਨੇ ਬਾਅਦ ਚ ਵੀ ਗੱਲ ਕਰਾਂਗੇ ਜੇ, ਹਜੇ ਡਾਕਟਰ ਜੱਜਮੈਂਟ ਕਰ ਰਹੇ ਆ। ਬਹੁਤ ਖੂਬਸੂਰਤ ਝੋਟੀ ਆ। ਤੇ ਇੱਧਰ ਇੱਕ ਝੋਟੀ ਤੁਹਾਨੂੰ ਵਿਖਾਉਂਦੇ ਆ, ਬਹੁਤ ਖੂਬਸੂਰਤ ਝੋਟੀ ਆ। ਵੀਰ ਜੀ, ਕਿਹੜੇ ਪਿੰਡ ਤੋਂ ਆਏ ਜੀ?
ਜਵਾਹਰ ਸਿੰਘ ਵਾਲਾ ਜੀ।
ਜਵਾਹਰ ਸਿੰਘ ਵਾਲਾ ਆ ਗਿਆ ਆਪਣਾ ਨਿਹਾਲ ਸਿੰਘ ਵਾਲੇ ਕੋਲ ਕੋਈ ਹੋਰ ਕੋਈ ਆ?
ਨਹੀਂ, ਫਿਰੋਜ਼ਪੁਰ ਜ਼ਿਲ੍ਹਾ ਜੀ।
ਫਿਰੋਜ਼ਪੁਰ ਜ਼ਿਲ੍ਹਾ ਜੀ।
ਵਾੜਾ ਭਾਈ ਕੇ ਮਿਰਚੀ ਕੇ ਲੁਹਾਮ।
ਵਾੜਾ ਭਾਈ ਕੇ ਲਵਾਉਂ ਦੇ ਕੋਲ ਜੀ।
ਲੁਹਾਮ ਦੇ ਕੋਲੇ ਬਿਲਕੁਲ।
ਤੇ ਇਹ ਜਿਹੜੀ ਝੋਟੀ ਆ, ਕਿਹੜੇ ਬੁੱਲ ਦੀ ਝੋਟੀ ਆ ਜੀ? ਪਿਸਟਲ ਦੀ। ਜਿਹੜੀ ਝੋਟੀ ਤੁਸੀਂ ਦੇਖ ਰਹੇ ਹੋ, ਪਿਸਟਲ ਬੁੱਲ, ਗੋਰਾ ਆ ਗਿਆ ਢੱਡੀਆਂ ਵਾਲਾ, ਉਹਦੇ ਬੁੱਲ ਦੀ ਧੀ ਆ। ਬਹੁਤ ਖੂਬਸੂਰਤ ਝੋਟੀ ਆ ਵੀ ਇਹ।
ਲੈ ਵੀ ਕਰ ਲੋ ਕਿਰਾਂ ਦੀ ਟਿਕਾਣੇ ਹੁਣ ਗੱਲਾਂ ਬਾਤਾਂ।
ਬਹੁਤ ਸ਼ਾਨਦਾਰ ਝੋਟੀ ਆ, ਖੂਬਸੂਰਤ ਝੋਟੀਆਂ ਪਹੁੰਚੀਆਂ ਆ।
ਨੀਲੀ ਰਾਵੀ ਦੇ ਵੀ ਫੈਸਲੇ ਹੋਣ ਵਾਲੇ ਆ ਤੇ ਉਧਰ ਐਨ ਕਿਹੜੀ ਫੁੱਲ ਬਣਾਉਂਦੀ ਆ ਤੇ ਕਿਹਨੂੰ ਹਜੇ ਸਮਾਂ ਲੱਗਦਾ।
ਲਓ ਵੀਰਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕਿਹੜੇ ਬੁੱਲ ਦੀ ਝੋਟੀ ਆ ਇਹ? ਹਾਂਜੀ, ਸਟਾਰ ਦੀ।
ਇਹ ਤਾਂ ਗੱਲ ਟਾਈਮ ਤੇ ਮੁੱਕਦੀ ਆ।
ਲਓ ਜੀ, ਰੋਡਿਆਂ ਵਾਲੇ ਸਟਾਰ ਦੀ ਝੋਟੀ ਤੋਂ ਇੱਕ ਤੋਂ ਖੂਬਸੂਰਤ ਝੋਟੀਆਂ ਪਹੁੰਚੀਆਂ, ਤੁਸੀਂ ਦੇਖ ਸਕਦੇ ਹੋ।
ਆ ਕੇ ਪੌੜੀਆਂ ਦੇ ਉੱਤੇ ਬੈਠ ਕੇ ਇਹ ਮਨ ਤੇ ਦਿਲ ਦੇ ਨਾਲ ਇਹਨਾਂ ਜਾਨਵਰਾਂ ਦੀਆਂ ਰੂਹਾਂ ਨੂੰ ਦਰਸ਼ਨ
ਇਹ ਵੀ ਝੋਟੀ ਬਹੁਤ ਸ਼ਾਨਦਾਰ ਆ। ਇਹ ਵੀਰਾਂ ਤੋਂ ਪੁੱਛਦੇ ਕਿਹੜੇ ਬੁੱਲ ਦੀ ਝੋਟੀ ਆ। ਬੁੱਲ ਦੀ ਝੋਟੀ ਆ ਜੀ ਆਪਣੀ?
ਸਟਾਰ ਦੀ ਆ ਬਾਈ, ਦੋਨੇ ਸਟਾਰ ਦੀਆਂ ਹਾਂਜੀ।
ਮੇਲਾ ਲਾਉਣ ਦੇ ਲਈ ਡੈਰੀ ਲਾਈਵ ਸਟਾਕ ਫਾਰਮਿੰਗ ਐਸੋਸੀਏਸ਼ਨ, ਉਹਨਾਂ ਦੇ
ਇਹ ਦੋਨੇ ਇਹ ਝੋਟੀਆਂ ਸਟਾਰ ਦੀਆਂ ਝੋਟੀਆਂ ਜੀ। ਇਹ ਝੋਟੀਆਂ ਸਟਾਰ ਦੀਆਂ, ਇਹ ਨਹੀਂ ਆਪਣੇ ਰੋਡੇ ਵਾਲੇ ਸਟਾਰ ਦੀਆਂ ਆ ਗਈਆਂ।
ਪ੍ਰਧਾਨ ਇਸ ਐਸੋਸੀਏਸ਼ਨ ਦੇ ਬਾਈ ਸਨੀ ਗਿੱਲ ਰਣੀਆਂ, ਉਹਨਾਂ ਦੇ ਵੱਲੋਂ ਇੱਕ ਵੱਡਾ ਉਪਰਾਲਾ ਸਾਡਾ ਤੁਹਾਡੇ ਸਾਹਮਣੇ ਆ।
ਰੋਡਿਆਂ ਵਾਲੇ ਦੋਨੇ ਝੋਟੀਆਂ ਸਟਾਰ ਦੀਆਂ ਝੋਟੀਆਂ ਆ ਦੋਨੇ। ਬਹੁਤ ਖੂਬਸੂਰਤ ਝੋਟੀਆਂ ਨੇ। ਕਿਹੜੇ ਬੁੱਲ ਦੀ ਝੋਟੀ ਆਪਣੀ ਇਹ?
ਫਿਰੋਜ਼ਪੁਰ ਜੀ।
ਤੇ ਫਿਰੋਜ਼ਪੁਰ ਜ਼ਿਲ੍ਹਾ ਆਪਣਾ।
23, 24 ਤੇ
ਹਾਂਜੀ ਹਾਂਜੀ।
ਤੇ ਕਿਹੜੇ ਬੁੱਲ ਦੀ ਝੋਟੀ ਆ ਇਹ?
ਇਹ ਸਟਾਰ ਬੁੱਲ ਦੀ ਜੀ।
25 ਫਰਵਰੀ ਨੂੰ ਪਿੰਡ
ਸਟਾਰ ਦੀ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਸਟਾਰ ਦੀ ਝੋਟੀ ਆ।
ਚੜਿੱਕ ਪਸ਼ੂ ਮੰਡੀ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ ਨੇ ਤੇ ਇਹਨਾਂ ਰੌਣਕਾਂ ਦਾ ਇਸ ਚੜਿੱਕ ਦੀ ਮੰਡੀ ਦੇ ਉੱਤੇ ਹੋਣ ਲੱਗੀਆਂ ਨੇ ਔਰ ਇੱਥੋਂ ਕਈ ਜਿੱਤ ਕੇ, ਕਿਉਂਕਿ ਟਿਕਾਣੇ ਲੱਗ ਜਾਣੇ ਉਹਨਾਂ ਦੀ ਸੀਮਨਾਂ ਦੀ ਮੰਗ ਹੋ ਜਾਣੀ ਹੈ।
ਬਹੁਤ ਖੂਬਸੂਰਤ ਝੋਟੀਆਂ ਸਟਾਰ ਦੀਆਂ ਪਹੁੰਚੀਆਂ। ਕਿਹੜੇ ਬੁੱਲ ਦੀ ਆ ਇਹ? ਕੀ ਵੀਰੇ? ਕਿਹੜੇ ਬੁੱਲ ਦੀ ਝੋਟੀ ਆ? ਸਟਾਰ ਦੀ ਵੀਰੇ। ਅੱਛਾ ਜੀ। ਬਾਈ, ਕਿਹੜੇ ਬੁੱਲ ਦੀ ਝੋਟੀ ਆਈ?
ਉਧਰਲੇ ਪਾਸੇ ਵੇਖ ਲਓ ਭਰਾਵੋ, ਸਾਡੀ ਤਾਂ
ਕਿਹੜੇ ਬੁੱਲ ਦੀ ਝੋਟੀ ਆਈ?
ਚੜਿੱਕ ਪਿੰਡ ਤੇ ਜੀ।
ਮੱਝ ਨਹੀਂ ਉਹਨਾਂ ਦੁੱਧ ਦਿੰਦੀ ਹੋਣੀ ਜਿੰਨੀਆਂ
ਚੜਕ ਬਣ ਤੇ ਕਿਹੜੇ ਬੁੱਲ ਦੀ ਆ?
ਇਹ ਬਿੱਲੇ ਘਮਿਆਰੇ ਦੀ ਹੈ।
ਬੱਕਰੀਆਂ ਦੇ ਵੱਡੇ ਵੱਡੇ ਹਵਾਨੇ ਆ।
ਹਾਂਜੀ,
ਬਿੱਲੇ ਘਮਿਆਰੇ ਦੀ।
ਬੱਕਰੀਆਂ ਦਾ ਵੀ ਮੁਕਾਬਲਾ ਮੰਡਾਦ ਕਰਦੇ ਆ ਨੀਲੀ ਰਾਵੀ ਦੇ ਸਾਰੇ ਭਰਾਵਾਂ ਦਾ।
ਲਓ ਇਹ ਝੋਟੀ ਬਿੱਲੇ ਘਮਿਆਰੇ ਦੀ ਝੋਟੀ ਆ, ਬੁੱਲ ਦੀ, ਚੜਕ ਪਿੰਡ ਤੋਂ ਆ, ਬਹੁਤ ਸੋਹਣੀ ਆ।
ਉਧਰਲੇ ਪਾਸੇ ਸਾਡਾ ਭਰਾ ਬਿੱਲੇ ਨੇਤਰ ਦੇ ਮਾਲਕ ਬਾਈ ਜਿਹੜੀਆਂ ਦੀਆਂ ਜਿੱਤਣੀਆਂ ਸੱਜਣੋ, ਇਹ ਨਾ ਸੋਚਿਓ ਹਾਰ ਜਿੱਤ, ਪਰ ਹਾਰਨ ਦੇ ਨਾਲ ਸਿੱਖਣ ਨੂੰ ਮਿਲਦਾ, ਜਿੱਤਣ ਦੇ ਨਾਲ ਸਕੂਨ।
ਕਿਹੜੇ ਬੁੱਲ ਦੀ ਆ? ਇਹ ਝੋਟੀ ਪਿਸਟਲ ਬੁੱਲ ਦੀ ਆ, ਜਿਹੜੀ ਤੁਸੀਂ ਦੇਖ ਰਹੇ ਸਾਹਮਣੇ। ਇਹ ਝੋਟੀ PDF ਮੇਲੇ ਦੇ ਸੈਕਿੰਡ ਨੰਬਰ ਤੇ ਆਈ ਸੀ ਇਹ, ਤੁਸੀਂ ਦੇਖ ਸਕਦੇ ਹੋ।
ਉਹ ਸੱਜਣਾ ਕਈ ਵਾਰੀ ਭਾਂਡੇ ਵਿੱਚ ਮੁੱਕ ਜਾਂਦਾ ਹੈ ਲੂਣ, ਉਹ ਜਿੱਤਣ ਦੇ ਨਾਲ ਹਮੇਸ਼ਾ ਤਾਕਤ ਮਿਲਦੀ ਤੇ ਹਾਰਨ ਦੇ ਨਾਲ ਜਨੂਨ।
ਬਹੁਤ ਖੂਬਸੂਰਤ ਝੋਟੀ ਆ ਇਹ। ਤੇ ਬਾਈ ਗੋਰਾ ਜੀ ਫੜੀ ਖੜੇ ਆ।
ਅੱਗੇ ਵਧਿਆ ਕਰੋ।
ਇਹ ਝੋਟੀ ਜਿਹੜੀ ਸਾਹਮਣੇ ਵੇਖ ਰਹੇ ਹੋ ਬਾਬਰ 2 ਦੀ ਆ। ਇਹ ਬਾਬਰ 2 ਦੀ ਝੋਟੀ ਬਹੁਤ ਖੂਬਸੂਰਤ ਝੋਟੀ ਆ।
ਚਾਈਨਾ ਡੋਰ ਤੇ ਬੈਨ ਹੋਈ ਨਾ ਪਤੰਗਾਂ ਤੇ, ਕੱਲ ਨੂੰ ਤਾਂ ਬੈਨ ਹੋਣ ਵਾਲਾ ਹੀ ਕੰਮ ਹੋ ਜਾਣਾ।
ਤੇ ਇਹਨਾਂ ਦਾ ਰਿਜ਼ਲਟ ਵੀ ਛੇਤੀ ਆਉਣ ਵਾਲਾ ਆ। ਤੇ ਕਰੀਮ ਕਰੀਮ ਨਿਕਲ ਕੇ ਸਾਹਮਣੇ ਬਾਹਰ ਚ ਆ ਚੁੱਕੀ ਆ ਤੇ ਸਾਈਡ ਤੇ ਲਾਤੀ ਆ ਜੱਜਾਂ ਨੇ। ਇਹਨਾਂ ਝੋਟੀਆਂ ਚੋਂ ਪਹਿਲੇ 10 ਝੋਟੀਆਂ ਦਾ ਫੈਸਲਾ ਹੋ ਜਾਣਾ ਆ ਛੇਤੀ।
ਦੀ ਝੋਟੀ ਹੈ ਤੇ ਕਿਹਦਾ ਇਹ ਬੁੱਲ ਕਿਹੜਾ ਹੈ?
ਪਿਸਟਲ ਬੁੱਲ ਦੀ ਧੀ ਆਈ ਆ ਪਹਿਲੇ ਨੰਬਰ ਤੇ ਜੀ।
ਪਿਸਟਲ ਬੁੱਲ ਦੀ ਝੋਟੀ ਆ, ਦਵਿੰਦਰ ਸਿੰਘ ਕੈਨੇਡਾ ਦੀ ਆ। ਅੱਛਾ, ਮੁੰਡਾ ਕੈਨੇਡਾ ਤੋਂ ਆਇਆ ਸਪੈਸ਼ਲ, ਫਿਰ ਆਏ ਵੀ ਤੈਨੂੰ ਦੇ ਕੇ ਵੀ ਪਹਿਲਾਂ ਭੇਜਿਆ, ਨਹੀਂ ਨਹੀਂ ਕੋਈ ਗੱਲ, ਫੁੱਲ ਵੀ ਲਾਲ ਦਿੱਤਾ ਤੈਨੂੰ। ਮੁੰਡਾ ਕੈਨੇਡਾ ਤੋਂ ਆਇਆ ਸੀ। ਤੇ ਦੂਜੇ ਨੰਬਰ ਵਾਲੇ ਵੀ ਆ ਜਾਓ 525 ਵਾਲੇ।
ਲਿਆ ਲਿਆ। ਆ ਲੈ ਵੀ ਪ੍ਰੀਤ, ਆ ਬੰਦਾ ਆਈ ਆ ਪਹਿਲੇ ਨੰਬਰ ਤੇ।
ਹਲਾ ਹਲਾ ਨੂੰ।
ਕੈਨੇਡਾ ਤੋਂ ਮੁੰਡਾ ਆਇਆ ਸੀ, ਕੈਨੇਡਾ ਵਾਲੇ ਲੈ ਵੀ ਜਿੱਤ ਕੇ ਲੈ ਗਏ ਕੈਨੇਡਾ ਵਾਲੇ। ਅਸੀਂ ਤਾਂ ਕਿਹਾ ਵੀ ਜਵਾਕ ਕੈਨੇਡਾ ਜਾਈ ਜਾਂਦੇ ਆ, ਇਹ ਕੈਨੇਡਾ ਤੋਂ ਆ ਕੇ ਨਾਮ ਜਿੱਤੀ ਜਾਂਦੇ ਆ।
ਨਵਪ੍ਰੀਤ ਦੋਵੇਂ ਕੈਨੇਡਾ ਤੋਂ ਸਪੈਸ਼ਲ ਇੱਥੇ ਆਏ ਅੱਜ ਮੇਲੇ ਤੇ,
ਨਾ ਪ੍ਰੀਤ,
ਲਓ, ਅੱਜ ਮੇਲੇ ਵਾਸਤੇ ਟਿਕਟਾਂ ਲਈਆਂ ਸਪੈਸ਼ਲ ਮੁੰਡਿਆਂ ਨੇ, ਆ
ਮੇਲੇ ਤੇ ਉਤਰੇ ਅੱਜ।
ਆ ਦੋਨੇ ਮੁੰਡਿਆਂ ਨੇ, ਆ ਦੋਨਾਂ ਨੇ।
ਦੋਨੇ ਮੁੰਡਿਆਂ ਨੇ।
ਹਾਂ, ਘਰੇ ਗਏ ਨਹੀਂ ਅਜੇ, ਟੈਚੀ ਗੱਡੀ ਤੇ ਹੀ ਲੱਦੇ ਪਏ ਆ। ਲੋ ਮਾਸਟਰ ਅਮਰ
ਨੰਬਰ ਤੋਂ ਸਿੰਘ ਜੀ। ਸਟਾਰ।
ਸਿੰਘ, ਇਹ ਕਿਹਦਾ ਬੁੱਲ ਕਿਹੜਾ?
ਸਿੰਘ, ਇਹ ਕਿਹਦਾ ਬੁੱਲ ਕਿਹੜਾ?
ਸਟਾਰ ਦੀ ਹੈ।
ਇਹ ਸਟਾਰ ਦੀ ਆ।
ਇਹ ਸਟਾਰ ਦੀ ਆ।
ਹੁਣ ਨਾ ਕਵਾਂ ਕਿ ਕਹਿ ਦਿਆਂ?
ਹੁਣ ਨਾ ਕਮਾਂ ਕਿ ਕਹਿ ਦਿਆਂ, ਇਹ ਵੀ ਵਾਟਰ ਬੈਲਟ
ਇਹ ਵੀ ਵਾਟਰ ਬੈਲਟ ਆ ਗਈ ਹੈ।
ਸਰ ਬਾਈ ਜੀ,
ਅੱਛਾ, ਮੁੰਡੇ ਦੀ ਬੀਟੈਕ ਕੀਤੀ ਹੋਈ ਆ।
ਦੇਖੋ ਬਾਈ, ਦੇਖੋ ਇੱਧਰ।
ਮੁੰਡੇ ਦੀ ਬੀਟੈਕ ਕੀਤੀ ਹੈ ਤੇ ਪਸ਼ੂ ਪਾਲਦੇ ਆ, ਤਾਂ ਤੁਹਾਨੂੰ ਕਿਹਾ ਕਿ ਗੋਹਾ ਚੱਕਣ ਵਾਲਾ ਧੰਦਾ ਨਹੀਂਗਾ।
ਹਾਂਜੀ ਬਾਈ, ਦੇਖੋ ਇੱਧਰ।
ਹਾਂ, ਟੁੱਡੀ ਕੀਤੀ ਆ ਬਾਈ ਨੇ।
ਪਿੱਛੇ ਵੱਡੇ ਭਾਈ ਹੋ ਜਾ ਥੋੜਾ ਪਿੱਛੇ ਯਾਰ।
ਗੋਹਾ ਚੱਕਣ ਵਾਲਾ ਧੰਦਾ ਨਹੀਂ ਹੁਣ ਇਹ।
ਹਾਂਜੀ, ਦੇਖਿਓ।
ਬਾਈ, ਟਾਈ ਵਾਲੀ ਜੋਬ ਬਣ ਗਈ ਆ ਇਹ, ਸਰਦਾਰਾਂ ਵਾਲੀ, ਵੱਡਿਆਂ ਵਾਲੀ।
ਬਾਈ ਜੀ,
ਲਓ ਵੀ ਧੰਨਾ ਸ਼ਹੀਦ ਤੋਂ ਆਏ ਆ ਭਾਈ, ਬਾਬਰ 2, ਬਾਬਰ 2 ਵਾਲੇ ਆ ਗਏ। ਪਹਿਲੀ ਵੀ ਧੰਨਾ ਸ਼ਹੀਦ ਤੇ ਤੀਜੀ ਵੀ ਧੰਨਾ ਸ਼ਹੀਦ। ਧੰਨਾ ਸ਼ਹੀਦ ਵਾਲੇ ਲੈ ਗਏ ਬਈ ਜਿੱਤ ਕੇ ਦੋ ਇਨਾਮ।
ਬਾਈ ਜੀ, ਸੁਖਜਿੰਦਰ ਬਾਈ।
ਬਾਬਰ 2 ਧੰਨਾ ਸ਼ਹੀਦ। ਲਓ ਜੀ, ਮਾਰ ਗਈ। ਬਾਦਸ਼ਾਹ, ਬਾਦਸ਼ਾਹ ਦੀ ਪੋਤੀ ਆ ਤੇ ਹੀਰੇ ਦੀ ਆ ਚੌਥੇ ਨੰਬਰ ਤੇ। ਆਲੂਨੀ।
ਲਓ ਜੀ, ਦੋ ਦੰਦ ਦੇ ਵਿੱਚ ਬਈ ਗੋਰਾ ਢੱਡੀਆਂ ਵਾਲੇ ਦੀ ਝੋਟੀ ਪਹਿਲੇ ਨੰਬਰ ਤੇ, PDFA ਦੇ ਦੂਜੇ ਨੰਬਰ ਤੇ ਸੀ।
ਅੰਗਰੇਜ਼ ਸਿੰਘ ਦਾ
DLFA ਦੇ ਦੂਜੇ ਨੰਬਰ ਤੇ ਸੀ। ਬਹੁਤ ਖੂਬਸੂਰਤ ਝੋਟੀ ਤੁਸੀਂ ਦੇਖ ਸਕਦੇ ਹੋ ਤੇ ਖੂਬਸੂਰਤੀ ਵੇਖੀ ਬਣਦੀ ਹੈ।
ਝੋਟੇ ਦੀ ਆ।
ਤੇ ਪਿਸਟਲ ਬੁੱਲ ਦੀ ਧੀ ਆ ਇਹ।
ਇਹ ਬੁਲਟ ਦੀ ਦੋਹਤੀ ਆ। ਇਹ ਮਾਂ ਹੈ ਜਿਹੜੀ ਉਹ ਬੁਲਟ ਦੀ ਆ।
ਇਹਦੀ ਮਾਂ ਦਾ ਰਿਕਾਰਡ 16 ਕਿਲੋ ਜੀ।
ਕਿੱਥੋਂ ਵਾਲੀ ਪਿਸਟਲ ਬੁਲਟ? ਬੁਲਟ ਬੁੱਲ ਦੀ ਇਹਦੀ ਮਾਂ ਹੈ ਤੇ ਆਪ ਇਹ ਬਿੱਲੇ ਦੀ।
ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਲਓ ਜੀ, ਇੰਨਾ ਰਿਕਾਰਡ ਹੁੰਦਾ ਇਹਨਾਂ ਕੋਲੇ।
ਠੀਕ ਹੈ।
ਬਈ ਗੋਰੇ ਨਾਲ ਹੋ ਜਾਓਗੀ।
ਉਮਰ ਕਿੰਨੀ ਆ ਬਾਈ ਇਹਦੀ? ਉਮਰ ਕਿੰਨੀ ਆ ਬਾਈ ਇਹਦੀ?
ਉਮਰ ਕਿੰਨੀ ਆ ਜੀ?
ਇਹਦੀ 2.5 ਸਾਲ ਦੀ ਆ।
ਠੀਕ ਆ, ਤੇ
ਆ ਗਿਆ ਮੈਂ। ਛੇਵਾਂ ਆ ਜਾਓ, 76 ਨੰਬਰ ਵਾਲੇ ਆ ਜਾਓ।
ਹਾਰ।
ਚੱਲ ਪੁੱਤ। ਲੈ ਵੀ ਅੰਗਰੇਜ਼ ਸਿਆਂ।
ਆ ਮੱਥੇ ਦਾ ਫੁੱਲ ਮਾੜਾ ਗਾਂਹ ਕਰ ਦੋ।
ਨਜ਼ਾਰਾ, ਭੰਗੜੇ ਪਾਓ।
ਬਈ ਤਾਂ ਸਾਹਮਣੇ ਵੇਖਿਓ।
ਚਲੋ ਵੀ ਸ਼ਾਬਾਸ਼।
ਬਾਈ, ਉਮਰ ਕਿੰਨੀ ਹੈ ਜੀ?
ਵਾਹ ਚਾਚਾ।
ਇਹ 2.5 ਸਾਲ ਦੀ ਆ ਜੀ।
ਤੇ ਗੱਭਣ ਬਾਈ?
ਇਹ ਗੱਭਣ ਵੀ ਆ ਜੀ, ਸਮੁੰਦਰ ਤੋਂ।
ਇਹ ਚਾਚਾ ਕਹਿੰਦਾ ਹੁੰਦਾ ਸੀ।
ਕਿੰਨੇ ਟਾਈਮ ਦੀ ਗੱਭਣ?
5 ਮਹੀਨੇ ਦੀ ਗੱਭਣ।
5 ਮਹੀਨੇ ਦੀ ਸਮੁੰਦਰ ਤੋਂ ਗੱਭਣ ਆ।
5 ਮਹੀਨੇ ਸਮੁੰਦਰ ਤੋਂ ਗੱਭਣ ਹੈ ਜੀ।
ਕਾਲੇ ਕੇ ਪਿੰਡ ਆ, ਦਰਿਆ ਦੇ ਬਿਲਕੁਲ ਕੰਢੇ, ਮਾਝੇ ਵਾਲੇ। ਇਹ ਬਾਰਡਰ ਵਾਲੇ ਆ ਸਾਰੇ। ਇਹ ਨੀਲੀ ਤੇ ਤਾਂ ਕਬਜ਼ੇ ਹੀ ਬਾਰਡਰ ਵਾਲੇ ਦਾ ਅੱਜ ਵੀ।
ਇਹ ਬਾਬਰ 2 ਦੀ।
ਬਾਬਰ 2 ਦੀ ਇਹਦੀ ਮਾਂ ਭੈਣ ਆ।
ਇਹ ਨਾਗ ਦੀ ਹੈ।
ਇਹ ਨਾਗ ਦੀ ਹੈ ਬੱਚੀ।
ਆ ਜਾਓ ਬਈ।
ਬਾਬਰ 2 ਦੀ ਭੈਣ ਦੇ ਨਾਗ ਦਾ ਸੀਮਨ ਲਵਾਇਆ ਸੀ, ਆਹ ਬੱਚੀ ਦਿੱਤੀ ਆ ਜੀ।
ਠੀਕ ਹੈ।
ਬਹੁਤ ਸੀਲ ਠੰਡੀ ਆ ਤੇ ਬਹੁਤ ਹੀ ਵਧੀਆ ਰਿਜ਼ਲਟ ਵੀ ਸਾਨੂੰ ਬਹੁਤ ਸੋਹਣਾ ਮਿਲਿਆ। ਵਧੀਆ
ਤਲਵੰਡੀ ਭਾਈ ਕੋਲੇ ਲੱਲੇ ਪਿੰਡ ਆ, ਇਹ ਵੀ ਸੂਟ
ਠੀਕ ਹੈ ਜੀ।
ਜਿੰਨੀ ਸਾਡੀ ਤਿਆਰੀ ਤੂਰੀ ਸੀ, ਜੋ ਵੀ ਸੀਗਾ ਝੋਟੀ ਦੇ ਵਿੱਚ, ਸਾਨੂੰ ਰਿਜ਼ਲਟ ਵਧੀਆ ਮਿਲਿਆ।
ਡਾਇਮੰਡ ਦੀ,
ਖੁਸ਼ ਆ ਤੁਸੀਂ? ਖੁਸ਼ ਆ ਪੂਰੇ?
ਹਾਂਜੀ।
ਖੁਸ਼ ਆ ਮੈਂ ਕਿਹਾ।
ਹਾਂ, ਪੂਰੇ ਖੁਸ਼ ਆ ਜੀ। ਬਾਬਰ 2 ਧੰਨਾ ਸ਼ਹੀਦ, ਉਹ ਉਸ ਬੁੱਲ ਦਾ ਮੈਂ ਮਾਲਕ।
ਬਾਰਡਰ ਬੈਲਟ ਦਾ ਬੁੱਲ ਹੈ ਭਾਈ।
ਬਹੁਤ ਵਧੀਆ।
ਇਹ ਕਿੰਨੇ ਟਾਈਮ ਦੀ ਉਮਰ ਕਿੰਨੀ ਹੈ ਤੇ ਗੱਭਣ ਕਿੰਨੇ ਟਾਈਮ ਦੀ ਹੈ?
2.25 ਸਾਲ ਦੀ ਆ ਤੇ 2.5 ਕੁ ਮਹੀਨੇ ਦੀ ਗੱਭਣ।
2.5 ਮਹੀਨੇ ਗੱਭਣ ਵੀ ਹੈਗੀ ਹੈ ਜੀ।
ਗੱਭਣ ਕਿਹੜੇ ਬੁੱਲ ਤੋਂ ਆ ਜੀ?
ਲਓ ਜੀ, ਅੱਠਵਾਂ ਆ ਜਾਓ ਜੀ, 10
ਬਾਬਰ 2 ਤੋਂ ਆ ਜੀ।
ਬਾਬਰ 2 ਤੋਂ ਗੱਭਣ ਆ।
10:31 ਆ ਜਾਓ।
ਬਾਈ, ਬਾਬਰ 2 ਤੋਂ ਗੱਭਣ ਆ ਤੇ ਇਹ ਝੋਟੀ ਤੁਸੀਂ ਦੇਖ ਸਕਦੇ ਹੋ, ਬਹੁਤ ਖੂਬਸੂਰਤ ਝੋਟੀ ਆ। ਲਓ ਜੀ ਦੋਸਤੋ, ਇਹ ਸਟਾਰ 1 ਦੀ ਝੋਟੀ ਆ, ਤੁਸੀਂ ਦੇਖ ਸਕਦੇ ਹੋ। ਹਾਂ, ਸਟਾਰ 1।
ਸਟਾਰ 1 ਦੀ ਹੈ।
ਸਟਾਰ 1 ਦੀ ਆ ਤੇ ਬਾਈਆਂ ਤੋਂ ਪੂਰੀ ਜਾਣਕਾਰੀ ਪੁੱਛਦੇ ਆ। ਦੇਖ ਸਕਦੇ ਹੋ, ਬਹੁਤ ਖੂਬਸੂਰਤ ਝੋਟੀ ਆ। ਵੀਰ ਜੀ, ਕਿੰਨੇ ਉਮਰ ਦੀ ਝੋਟੀ ਆ?
ਦੋ ਲਿਆਇਆ ਮੈਂ ਤਾਂ।
2.5 ਸਾਲ ਦੀ। 2.5 ਸਾਲ ਦੀ ਆ ਤੇ ਗੱਭਣ ਕਿੰਨੇ ਟਾਈਮ ਦੀ ਹੈ?
ਤੇ 5 ਮਹੀਨਿਆਂ ਦੀ।
ਤੇ ਕਿਹੜੇ ਸੀਮਨ ਤੋਂ ਗੱਭਣ ਆ ਇਹ?
ਇਹ ਸ਼ਹਿਨਸ਼ਾਹ ਬਾਦਲ ਫਾਰਮ ਦੇ ਜਿਹੜਾ ਜੀ।
ਸ਼ਹਿਨਸ਼ਾਹ ਬਾਦਲ ਫਾਰਮ ਤੋਂ, ਸੂਰਜ ਵਾਲੀ ਲਾਈਨ ਚੋਂ ਆ ਗਿਆ।
ਹਾਂਜੀ ਹਾਂ।
ਸੂਰਜ ਵਾਲੀ ਲਾਈਨ ਚੋਂ ਆ ਗਿਆ ਇਹ, ਬਾਦਲ ਕੀ ਲਾਈਨ ਚੋਂ।
ਕਿਹੜੇ ਬੁੱਲ ਦੀ ਆ ਬਾਈ?
ਸਟਾਰ
ਸਟਾਰ 1 ਦੀ ਆ, ਸਟਾਰ 1 ਦੀ ਆਪ ਆ ਗਈ ਇਹ ਦੋਸਤੋ।
ਤੇ ਬਹੁਤ ਖੂਬਸੂਰਤ ਝੋਟੀ ਆ।
ਤੇ ਗੱਭਣ ਕਿੰਨੇ ਟਾਈਮ
ਦੀ ਗੱਲ ਆ, ਗੱਲ ਇਹ ਆ ਨੰਬਰ 15 21।
5 ਮਹੀਨੇ ਗੱਭਣ ਦੱਸਦੇ ਵੀਰ। ਸ਼ਹਿਨਸ਼ਾਹ ਦੀ ਧੀ ਆ, ਬਾਦਲ ਫਾਰਮ ਵਾਲੇ ਦੀ ਲਾਈਨ ਚ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਖੂਬਸੂਰਤ ਝੋਟੀ ਆ।
ਜਾਂਦਾ ਡਾਲਰਾਂ ਦੇ ਹਾਰ।
ਵੀ ਮਾੜਾ ਜਿਹਾ ਮੂੰਹ ਨਾਲ ਨਾਲ ਖੜੋ ਜੀ। ਲਓ ਜੀ ਦੋਸਤੋ, ਵੀਡੀਓ 'ਚ ਬਾਈ ਨੂੰ ਪਹਿਲਾਂ ਦੱਸਿਆ ਸੀ ਵੀ ਡਾਇਮੰਡ ਦਾ ਨੰਬਰ ਲੱਗੂ ਲਾਜ਼ਮੀ, ਡਾਇਮੰਡ ਬੁੱਲ ਦੀ ਧੀ ਤੁਸੀਂ ਦੇਖ ਸਕਦੇ ਹੋ, ਬਹੁਤ ਖੂਬਸੂਰਤ ਧੀ ਆ। ਤੇ ਵੀਡੀਓ ਵਿੱਚ ਇਹਨਾਂ ਨੇ ਡਿਟੇਲ ਪਹਿਲਾਂ ਦੱਸੀ ਹੋਈ ਆਪਾਂ ਨੂੰ, ਤੁਸੀਂ ਪਿੱਛੇ ਵੀਡੀਓ 'ਚ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਖੂਬਸੂਰਤ ਝੋਟੀ ਆ, ਪੂਰਾ ਵਧੀਆ, ਬਹੁਤ ਮਾਰਕ ਆ ਦੋ ਦੰਦ ਦੇ ਵਿੱਚ, ਬਹੁਤ ਖੂਬਸੂਰਤ ਝੋਟੀ ਹੈ ਜੀ। ਜਿਹੜੇ ਵੀਰ ਚੈਨਲ ਜੁੜੇ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।